ਛੋਟੀਆਂ ਛੋਟੀਆਂ ਗਲਤੀਆਂ ਕਰਕੇ ਬੜਾ ਨੁਕਸਾਨ ਹੋ ਜਾਂਦਾ, ਬੰਦਾ ਗੌਰ ਨਹੀਂ ਕਰਦਾ। ਤੇ ਦਿਖਾਉਂਦੇ ਆ ਤੁਹਾਨੂੰ ਕੀ ਨੁਕਸਾਨ ਹੋਇਆ ਬਾਈ ਦਾ। ਨੁਕਸਾਨ ਹੋ ਗਿਆ 5000, 5-6 ਹਜ਼ਾਰ ਦਾ। ਬਾਈ ਲੈ ਕੇ ਆਏ ਨੇ ਆ ਸੀਸਾ ਪਵਾਉਣ ਆਪਣੇ ਕੋਲ ਗੱਡੀ। ਆ ਓਰੀਜਨਲ MGP ਦਾ ਸੀਸਾ ਆਹ ਪਾਉਣਾ, ਸਵਿਫਟ ਗੱਡੀ ਆ। ਇਹ 'ਚ ਨੁਕਸਾਨ ਕੀ ਹੋਇਆ ਬਾਈ ਦਾ? ਜਦੋਂ ਰਾਤ ਨੂੰ ਅੰਦਰ ਬਹਿੰਦੇ ਨਾ, ਹੁਣ ਤਾਂ ਸੀਸਾ ਚਲੋ ਗੰਦਾ, ਮਿੱਟੀ ਪਈ ਹੋਈ ਆ, ਰਾਤ ਨੂੰ ਜੋ ਗੱਡੀ ਚੱਲਦੀ ਆ, ਲਾਈਟਾਂ ਪੈਂਦੀਆਂ ਨੇ ਮੂਹਰੋਂ, ਤਾਂ ਸਾਹਮਣੇ ਜੋ ਲਾਈਟਾਂ ਪੈਂਦੀਆਂ ਨੇ ਤਾਂ ਅੰਦਰੋਂ ਬੈਠੇ ਤੋਂ ਬਾਹਰ ਤੱਕ ਉਹ ਦੀਂਹਦਾ ਨਹੀਂ ਹੈਗਾ। ਉਹ ਇਸ ਕਰਕੇ ਆ ਸੀਸੇ 'ਚ ਬਹੁਤ ਨਿਸ਼ਾਨ ਨੇ, ਬਹੁਤ ਛੋਟੇ ਛੋਟੇ ਨਿਸ਼ਾਨ ਨੇ, ਅੱਧਾ ਅੱਧਾ ਇੰਚ ਦੇ। ਸਾਰਾ ਸੀਸਾ ਭਰਿਆ ਪਿਆ, ਐਂ ਦੇਖਣ ਨੂੰ ਨਹੀਂ ਲੱਗਦਾ। ਤੇ ਸੀਸਾ ਕਿਤੋਂ ਟੁੱਟਿਆ ਨਹੀਂ ਹੋਇਆ। ਆਹ ਦੇਖ ਲਓ, ਚੇਂਜ ਕਰ ਰਹੇ ਆ, ਸੀਸਾ ਕਿਤੋਂ ਨਹੀਂ ਟੁੱਟਿਆ। ਇਹ 'ਚ ਬਰੀਕ ਬਰੀਕ ਨਿਸ਼ਾਨ ਨੇ, ਐਡੇ ਐਡੇ, ਅੱਧਾ ਅੱਧਾ ਇੰਚ ਦੇ, ਇੰਚ ਦੇ, 2 ਇੰਚ ਦੇ। ਤੇ ਉਹ ਨਿਸ਼ਾਨ ਪਏ ਕਿਉਂ ਨੇ? ਜਿਵੇਂ ਹੁਣ ਗੱਡੀ ਗੰਦੀ ਖੜ੍ਹੀ ਆ, ਗੰਦੀ ਗੱਡੀ ਤੇ ਕਈ ਵਾਰ ਬੰਦਾ ਕੱਪੜਾ ਮਾਰ ਦਿੰਦਾ ਸੀਸੇ ਤੇ। ਆਹ ਜਿਵੇਂ ਮਿੱਟੀ ਪਈ ਹੋਈ ਆ ਤੇ ਕੱਪੜਾ ਮਾਰਨਾ ਐ ਕਰਕੇ। ਆਹ ਦੇਖੋ, ਆਹ ਮਿੱਟੀ ਨਾਲ ਨਿਸ਼ਾਨ ਪੈ ਜਾਂਦੇ ਨੇ ਜਾਂ ਵਾਈਪਰ ਚੱਲ ਜਾਣ ਬਿਨਾਂ ਪਾਣੀ ਤੋਂ। ਜੇ ਪਾਣੀ ਨਾਲ ਵੀ ਚਲਾਉਣੇ ਤਾਂ ਵਾਈਪਰਾਂ 'ਚ ਮਿੱਟੀ ਜੜ੍ਹਾਂ 'ਚ ਭਰੀ ਹੁੰਦੀ ਆ, ਤਾਂ ਕਰਕੇ ਵਾਈਪਰ ਚੱਕ ਕੇ ਕਈ ਬੰਦੇ ਖੜ੍ਹਾਉਂਦੇ ਹੁੰਦੇ ਨੇ ਗੱਡੀ। ਵਾਈਪਰ ਹੇਠਾਂ ਨੇ ਤਾਂ ਉਹਦੇ ਵਿੱਚ ਮਿੱਟੀ ਭਰ ਜਾਂਦੀ ਆ ਤੇ ਉਹ ਵੀ ਚਲਾਉਂਦੇ ਆ ਤਾਂ ਵੀ ਨਿਸ਼ਾਨ ਪੈਂਦੇ ਨੇ। ਹੁਣ ਇਹ ਨਿਸ਼ਾਨ ਇੰਨੇ ਨੇ ਕਿ ਪੁੱਛੋ ਨਾ ਕੁਛ। ਸਾਹਮਣੇ ਕੁਛ ਨਹੀਂ ਰਾਤ ਨੂੰ ਦੀਂਹਦਾ, ਦਿਨੇ ਵੀ ਇਹ ਧੁੱਪ ਪੈਂਦੀ ਆ, ਪਰਛਾਵੇਂ ਨਾਲ ਵੀ ਨਿਸ਼ਾਨ ਇਹ ਚਮਕਦੇ ਨੇ, ਹੋਰ ਕੁਛ ਨਹੀਂ ਦੀਂਹਦਾ। ਇਸ ਕਰਕੇ ਆਹ ਸੀਸਾ ਬਦਲ ਰਿਹਾ ਬਾਈ। ਤੇ ਬਾਈ ਇਹ ਤੇ ਕੱਪੜਾ ਮਾਰ ਦਿੰਦਾ ਹੁੰਦਾ, ਜਿਵੇਂ ਹੁਣ ਆਹ ਮਿੱਟੀ ਪਈ ਹੋਈ ਆ, ਗੱਡੀ ਚੱਕਣੀ ਆ ਤੇ ਕੱਪੜਾ ਮਾਰ ਦੇਣਾ ਇਹ ਕਰਕੇ, ਪਾਣੀ ਨਹੀਂ ਮਾਰਨਾ, ਇਕੱਲਾ ਕੱਪੜਾ ਮਾਰ ਦੇਣਾ। ਉਹਦੇ ਨਾਲ ਨਿਸ਼ਾਨਾਂ ਨਾਲ ਸਾਰਾ ਸੀਸਾ ਭਰ ਗਿਆ ਫਰੰਟ, ਬਿਲਕੁਲ ਕਿਤੋਂ ਨਹੀਂ ਟੁੱਟਿਆ ਹੋਇਆ, ਚੈੱਕ ਕਰ ਲਓ, ਬਿਲਕੁਲ ਸਾਫ਼ ਸੀਸਾ, ਗੱਡੀ ਦੇ ਨਾਲ ਦਾ ਸੀਸਾ, ਪਰ ਨਿਸ਼ਾਨਾਂ ਕਰਕੇ ਬਾਈ ਨੂੰ ਬਦਲਾਉਣਾ ਪੈ ਗਿਆ। ਸਕ੍ਰੈਚ ਇੰਨੇ ਪੈ ਗਏ ਤੇ ਇਸ ਕਰਕੇ ਬਾਈ ਬਦਲਾ ਰਿਹਾ। ਤੇ ਹੁਣ ਵੱਢਣ ਲੱਗੇ ਹੋਏ ਨੇ। ਇੱਕ ਸਾਈਡ ਤਾਂ ਵੱਢਤੀ, ਆਹ ਦੇਖੋ ਤਾਰ ਪਾਈ ਹੋਈ ਵਿੱਚ, ਹਾਂ, ਆਹ ਸਾਈਡ ਤਾਂ ਵੱਢੀ ਗਈ, ਹੁਣ ਉਧਰ ਨੂੰ ਵੱਢਣ ਲੱਗਦਾ ਡੈਂਟਲ। ਤੇ ਆਹ ਵਾਲਾ ਪਾਉਣਾ ਓਰੀਜਨਲ ਸੀਸਾ ਤੇ ਓਰੀਜਨਲ ਟਿਊਬ। ਆਹ ਲਓ, ਟਿਊਬ ਵੀ ਓਰੀਜਨਲ ਆ। ਬਾਈ ਦਾ ਘੱਟ ਤੋਂ ਘੱਟ ਨਹੀਂ 6000 ਰੁਪਇਆ ਖਰਚਾ ਆ ਜਾਣਾ, ਮਾੜੀ ਜਿਹੀ ਗਲਤੀ ਕਰਕੇ, ਲਾਪਰਵਾਹੀ ਕਰਕੇ। ਆਹ ਜਿਵੇਂ ਮਿੱਟੀ ਪਈ ਆ ਤੇ ਕੱਪੜਾ ਮਾਰਾਂਗੇ। ਆਹ ਦੇਖੋ, ਜਿਹੜੀ ਮਿੱਟੀ ਆ ਉਹਨੇ ਰੇਗਮਾਲ ਵਾਲਾ ਕੰਮ ਕੀਤਾ ਹੋਇਆ। ਸੋ ਇਸ ਕਰਕੇ ਬਚਣ ਲਈ ਆਹ ਚੀਜ਼ਾਂ ਤੋਂ ਜਦੋਂ ਵੀ ਕੱਪੜਾ ਮਾਰਨਾ ਦੇਖ ਕੇ, ਜਾਂ ਤਾਂ ਪਾਣੀ ਮਾਰੋ ਗੱਡੀ ਤੇ, ਨਹੀਂ ਪਾਣੀ ਚਲਾ ਕੇ ਵਾਈਪਰ ਚਲਾਓ, ਪਰ ਵਾਈਪਰ ਉੱਤੇ ਚੱਕੇ ਹੋਣ। ਜਿਵੇਂ ਮੰਨ ਲਓ ਗੱਡੀ ਇੱਕ ਦਿਹਾੜੀ ਖੜ੍ਹੀ ਆ, ਸਵੇਰ ਤੋਂ ਸ਼ਾਮ ਤੱਕ ਖੜ੍ਹੀ ਆ, ਸ਼ਾਮ ਨੂੰ ਚਲਾਉਣੀ ਆ, ਪਾਣੀ ਛੱਡ ਕੇ ਵਾਈਪਰ ਮਾਰ ਤੇ ਨਾ, ਵਾਈਪਰ ਉੱਤੇ ਹੋਣ, ਜਦੋਂ ਚਲਾਉਣੀ ਆ ਗੱਡੀ ਵਾਈਪਰ ਹੇਠਾਂ ਰੱਖੋ, ਫੇਰ ਪਾਣੀ ਮਾਰ ਕੇ ਚਲਾਓ, ਤਾਂ ਸਕ੍ਰੈਚ ਨਹੀਂ ਪੈਂਦੇ। ਨਹੀਂ ਗੱਡੀ ਖੜ੍ਹੀ ਆ, ਉਹ 'ਚ ਮਿੱਟੀ ਪੈ ਗਈ, ਆਪਣੇ ਚਲਾਤਾ ਤਾਂ ਵੀ ਸਕ੍ਰੈਚ ਪੈ ਜਾਂਦੇ ਨੇ, ਵਾਈਪਰ ਵੀ ਖਰਾਬ, ਸੀਸਾ ਵੀ ਖਰਾਬ। ਵੀਡੀਓ ਕਿਹੋ ਜਿਹੀ ਲੱਗੀ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ, thank you.